ਇੰਡੀਆ ਦੇ ਵਿੱਚ ਮਾਤਾ ਪਿਤਾ ਆਪਣੇ ਬੱਚਿਆਂ ਲਈ ਧਨ ਦੌਲਤ, ਜ਼ਮੀਨ ਜਾਇਦਾਦ ਛੱਡ ਕੇ ਜਾਂਦੇ ਨੇ, ਜੋੜਦੇ ਵੀ ਨੇ ਕਿ ਸਾਡੇ ਬੱਚਿਆਂ ਦੀ ਆਉਣ ਵਾਲੀ ਜ਼ਿੰਦਗੀ ਵਧੀਆ ਹੋਵੇ, ਉਹ ਜ਼ਿੰਦਗੀ ਦੇ ਵਿੱਚ ਖੁਸ਼ਹਾਲ ਰਹਿਣ, ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ। ਪਰ ਇਹ ਜੋ ਜ਼ਮੀਨ ਜਾਇਦਾਦ, ਪੈਸਾ, ਧਨ ਦੌਲਤ ਮਾਂ-ਬਾਪ ਇਕੱਠੀ ਕਰਦੇ ਨੇ, ਇੱਕ ਗੱਲ ਯਾਦ ਰੱਖਣ ਕਿ ਜੇ ਤੁਸੀਂ ਇਹ ਪੈਸਾ, ਇਹ ਸਾਰਾ ਕੁਝ ਇਮਾਨਦਾਰੀ ਨਾਲ ਜੋੜਿਆ ਹੋਊ, ਫੇਰ ਹੀ ਇਹ ਤੁਹਾਡੀ ਔਲਾਦ ਲਈ ਸਹੀ ਹੋਊ, ਫੇਰ ਹੀ ਤੁਹਾਡੀ ਔਲਾਦ ਖੁਸ਼ ਰਹਿ ਸਕਦੀ ਹੈ। ਪਰ ਜੇ ਤੁਸੀਂ ਇਹ ਗਲਤ ਕੰਮ ਕਰਕੇ, ਨਜਾਇਜ਼ ਕੰਮ ਕਰਕੇ, ਕਿਸੇ ਦਾ ਖੂਨ ਚੂਸ ਕੇ ਜਾਂ ਕਿਸੇ ਨਾਲ ਦਗਾ ਕਰਕੇ ਇਹ ਕੁਝ ਇਕੱਠਾ ਕੀਤਾ ਹੋਊ, ਤਾਂ ਇਹ ਕਦੇ ਵੀ ਤੁਹਾਡੀ ਔਲਾਦ ਨੂੰ ਸੁੱਖ ਨਹੀਂ ਦੇ ਸਕਦਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਪਿਤਾ ਨੇ ਆਪਣੇ ਮੁੰਡੇ ਵਾਸਤੇ, ਇੱਕ ਇਕਲੌਤੇ ਮੁੰਡੇ ਵਾਸਤੇ ਉਹ ਕੁਝ ਕੀਤਾ ਜਿਸ ਨੂੰ ਸੁਣ ਕੇ ਤੁਹਾਨੂੰ ਯਕੀਨ ਨਹੀਂ ਆਵੇਗਾ ਕਿ ਕੋਈ ਬੰਦਾ ਇਦਾਂ ਕਿਵੇਂ ਕਰ ਸਕਦਾ ਹੈ, ਪਰ ਉਸ ਨੇ ਕੀਤਾ ਤੇ ਉਸ ਦਾ ਫਲ ਬੜਾ ਹੀ ਮਾੜਾ ਨਿਕਲਿਆ, ਉਸ ਦਾ ਸਿੱਟਾ ਬੜਾ ਹੀ ਭਿਆਨਕ ਨਿਕਲਿਆ। ਇੱਕ ਕੁੜੀ ਕੀਨੀਆ ਤੋਂ ਆਉਂਦੀ ਹੈ ਕਿਉਂਕਿ ਉਸ ਦੀ ਇੱਥੇ ਇੱਕ ਮੁੰਡੇ ਦੇ ਨਾਲ ਆਨਲਾਈਨ ਦੋਸਤੀ ਹੋ ਜਾਂਦੀ ਹੈ। ਮੁੰਡਾ ਉਸ ਨੂੰ ਇੰਡੀਆ ਦੇ ਵਿੱਚ ਬੁਲਾਉਂਦਾ, ਪਰ ਜਦੋਂ ਉਹ ਇੰਡੀਆ ਦੇ ਵਿੱਚ ਆਉਂਦੀ ਹੈ ਤਾਂ ਮੁੰਡਾ ਉਸ ਨੂੰ ਲੁੱਟ ਲੈਂਦਾ ਹੈ, ਉਸ ਤੋਂ 12,000 ਰੁਪਇਆ ਤੇ ਉਸ ਦਾ ਮੋਬਾਈਲ ਖੋਹ ਲੈਂਦਾ ਹੈ ਤੇ ਉਹ ਫਰਾਰ ਹੋ ਜਾਂਦਾ ਹੈ। ਹੁਣ ਉਹ ਕੁੜੀ ਪਰੇਸ਼ਾਨ ਹੋ ਜਾਂਦੀ ਹੈ ਤੇ ਇੱਧਰ ਉੱਧਰ ਘੁੰਮਦੀ ਹੈ। ਘੁੰਮਦੀ ਘੁੰਮਦੀ ਉਹ ਗਾਜ਼ੀਆਬਾਦ ਦੇ ਸਿਆਣੀ ਗੇਟ ਥਾਣੇ ਦੇ ਵਿੱਚ ਚਲੀ ਜਾਂਦੀ ਹੈ ਤੇ ਉੱਥੇ ਉਹ ਆਪਣੀ ਸਾਰੀ ਕਹਾਣੀ ਦੱਸਦੀ ਹੈ। ਉਸ ਤੋਂ ਬਾਅਦ ਪੁਲਿਸ ਮੁੰਡੇ ਨੂੰ ਟਰੇਸ ਕਰਦੀ ਹੈ ਤੇ ਉਸ ਨੂੰ ਗ੍ਰਿਫਤਾਰ ਕਰਨ ਲਈ ਜਗ੍ਹਾ ਜਗ੍ਹਾ ਤੇ ਛਾਪੇਮਾਰੀ ਕਰਦੀ ਹੈ। ਆਖਰ ਉਹ ਮੁੰਡਾ ਪੁਲਿਸ ਦੇ ਹੱਥ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਉਹ ਮੁੰਡੇ ਦਾ ਪਿਤਾ ਥਾਣੇ ਦੇ ਵਿੱਚ ਆਉਂਦਾ ਤੇ ਪੁਲਿਸ ਨੂੰ ਕਹਿੰਦਾ ਕਿ ਮੇਰੇ ਮੁੰਡੇ ਨੂੰ ਜੇਲ੍ਹ ਵਿੱਚ ਨਾ ਭੇਜੋ, ਮੈਂ ਤੁਹਾਨੂੰ 10 ਲੱਖ ਰੁਪਇਆ ਦੇ ਦੇਵਾਂਗਾ। ਪਰ ਪੁਲਿਸ ਨੂੰ ਪਤਾ ਸੀ ਕਿ ਇਹ ਮਾਮਲਾ ਬਾਹਰਲੇ ਦੇਸ਼ ਦਾ ਗਾ, ਇਸ ਲਈ ਇਸ ਵਿੱਚ ਕੋਈ ਵੀ ਢਿੱਲ ਕੀਤੀ ਸਹੀ ਨਹੀਂ ਹੋਵੇਗੀ। ਤਾਂ ਉਹ ਪਿਓ ਦੀ ਗੱਲ ਨਹੀਂ ਸੁਣਦੇ ਤੇ ਮੁੰਡੇ ਨੂੰ ਜੇਲ੍ਹ ਵਿੱਚ ਭੇਜ ਦਿੰਦੇ ਨੇ। ਇਹ ਮੁੰਡਾ ਜੋ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ, ਇਸ ਮੁੰਡੇ ਪਿੱਛੇ 5 ਕਤਲ ਹੋ ਜਾਂਦੇ ਨੇ। ਪਰ ਇਹ ਮੁੰਡੇ ਨੂੰ ਇਸ ਗੱਲ ਦਾ ਬਿਲਕੁਲ ਪਤਾ ਨਹੀਂ ਹੁੰਦਾ ਕਿ ਮੇਰੇ ਪਿੱਛੇ ਕਿਸੇ ਨੇ 5 ਕਤਲ ਕਰ ਦਿੱਤੇ। ਜਦੋਂ ਇਹ ਕਹਾਣੀ ਦਾ ਲੋਕਾਂ ਨੂੰ ਪਤਾ ਲੱਗਦਾ ਹੈ ਤੇ ਪੁਲਿਸ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਗਾਜ਼ੀਆਬਾਦ, ਤੇ ਗਾਜ਼ੀਆਬਾਦ ਦਾ ਥਾਣਾ ਮੁਰਾਦਨਗਰ, ਮੁਰਾਦਨਗਰ ਥਾਣੇ ਦੇ ਅਧੀਨ ਪੈਂਦਾ ਪਿੰਡ ਬਸੰਤਪੁਰ ਸ਼ੈਤਲੀ, ਇੱਥੋਂ ਦਾ ਰਹਿਣ ਵਾਲਾ ਬਰਜੇਸ਼ ਤਿਆਗੀ, ਜੋ ਕਿ ਇੱਕ ਕੱਪੜੇ ਦੀ ਫੈਕਟਰੀ ਵਿੱਚ ਕੰਮ ਕਰਦਾ ਸੀ, ਇਸ ਦਾ ਮੁੰਡਾ ਰਿਸ਼ੂ ਤਿਆਗੀ 8 ਅਗਸਤ 2021 ਨੂੰ ਗਾਇਬ ਹੋ ਜਾਂਦਾ ਹੈ। ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਜਗ੍ਹਾ ਜਗ੍ਹਾ ਤੇ ਰਿਸ਼ਤੇਦਾਰਾਂ ਤੋਂ ਪੁੱਛਿਆ ਜਾਂਦਾ, ਸਾਕ ਸੰਬੰਧੀ, ਦੋਸਤ ਮਿੱਤਰ, ਹਰ ਜਗ੍ਹਾ ਤੇ ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਰਿਸ਼ੂ ਨਹੀਂ ਮਿਲਦਾ। ਹੁਣ ਰਿਸ਼ੂ ਨੂੰ ਗਾਇਬ ਹੋਏ ਨੂੰ ਤਕਰੀਬਨ ਹਫ਼ਤਾ ਹੋ ਚੁੱਕਿਆ ਸੀ, ਪਰ ਇਹ ਪਰਿਵਾਰ ਪੁਲਿਸ ਕੋਲ ਨਹੀਂ ਗਿਆ। ਜਦੋਂ ਪਿੰਡ ਵਾਲਿਆਂ ਨੇ ਇਹਨਾਂ ਤੇ ਜ਼ੋਰ ਪਾਇਆ ਕਿ ਤੁਸੀਂ ਪੁਲਿਸ ਵਿੱਚ ਜਾਓ, ਤੁਸੀਂ ਪੁਲਿਸ ਨੂੰ ਕੰਪਲੇਂਟ ਕਰੋ, ਤਾਂ ਹੀ ਤੁਹਾਡਾ ਬੇਟਾ ਮਿਲ ਸਕਦਾ ਹੈ, ਐਦਾਂ ਕਿੰਨਾ ਸਮਾਂ ਤੁਸੀਂ ਉਸ ਨੂੰ ਤਲਾਸ਼ ਕਰੋਗੇ? ਉਸ ਤੋਂ ਬਾਅਦ ਬਰਜੇਸ਼ ਤਿਆਗੀ 15 ਅਗਸਤ 2021 ਨੂੰ, ਜਾਣੀ 8 ਅਗਸਤ ਨੂੰ ਰਿਸ਼ੂ ਗਾਇਬ ਹੁੰਦਾ ਤੇ 15 ਅਗਸਤ ਨੂੰ ਇਹ ਥਾਣਾ ਮੁਰਾਦਨਗਰ ਦੇ ਵਿੱਚ ਜਾ ਕੇ ਕੰਪਲੇਂਟ ਦਰਜ ਕਰਵਾਉਂਦੇ ਆ। ਪੁਲਿਸ ਨੂੰ ਸਾਰੀ ਸਟੋਰੀ ਦੱਸੀ ਜਾਂਦੀ ਹੈ ਤੇ ਪੁਲਿਸ ਕੰਪਲੇਂਟ ਤਾਂ ਲਿਖ ਲੈਂਦੀ ਹੈ, ਪਰ ਇਸ ਕੰਪਲੇਂਟ ਨੂੰ ਗੰਭੀਰਤਾ ਦੇ ਨਾਲ ਨਹੀਂ ਲੈਂਦੀ। ਹੁਣ ਸਮਾਂ ਲੰਘਦਾ ਹੈਗਾ, ਤਕਰੀਬਨ ਰਿਸ਼ੂ ਨੂੰ ਗਾਇਬ ਹੋਏ ਨੂੰ 1 ਮਹੀਨਾ ਲੰਘ ਗਿਆ ਸੀ, ਪਰ ਪੁਲਿਸ ਨੇ ਕੁਝ ਵੀ ਨਹੀਂ ਕੀਤਾ ਸੀ। ਹੁਣ ਜੋ ਰਿਸ਼ੂ ਦੀ ਮਾਂ ਹੁੰਦੀ ਹੈ ਰਜਨੀ, ਉਹ ਰੌਲਾ ਪਾਉਂਦੀ ਹੈ। ਉਹ ਇੱਕ ਦਿਨ ਥਾਣੇ ਦੇ ਵਿੱਚ ਜਾ ਕੇ ਰੌਲਾ ਪਾਉਂਦੀ ਹੈ ਕਿ ਮੇਰੇ ਪੁੱਤ ਨੂੰ ਲੱਭ ਕੇ ਦਿਓ, ਕਿਤੋਂ ਵੀ ਲੱਭ ਕੇ ਲਿਆਓ, ਮੇਰੇ ਬੇਟੇ ਨੂੰ ਗਾਇਬ ਹੋਏ ਨੂੰ ਤਕਰੀਬਨ 1 ਮਹੀਨਾ ਹੋ ਗਿਆ, ਪਰ ਤੁਸੀਂ ਉਸ ਦੀ ਤਲਾਸ਼ ਨਹੀਂ ਕੀਤੀ। ਇਹ ਗੱਲਾਂ ਕਹਿਣ ਤੇ ਪੁਲਿਸ ਦਬਾਅ ਵਿੱਚ ਆ ਜਾਂਦੀ ਹੈ ਤੇ ਹੁਣ ਪੁਲਿਸ ਨੂੰ ਲੱਗਦਾ ਕਿ ਕੋਈ ਨਾ ਕੋਈ ਕਾਰਵਾਈ ਤਾਂ ਜ਼ਰੂਰ ਕਰਨੀ ਪਵੇਗੀ। ਤੇ ਰਜਨੀ ਜੋ ਹੁੰਦੀ ਹੈ ਉਹ ਬਾਏ ਨੇਮ ਇੱਕ ਬੰਦੇ ਦਾ ਨਾਂ ਲਿਖਾਉਂਦੀ ਹੈ, ਉਹ ਹੁੰਦਾ ਹੈ ਰਿਸ਼ੂ ਦਾ ਚਾਚਾ ਲੀਲੂ ਤਿਆਗੀ। ਉਹ ਕਹਿੰਦੀ ਹੈ ਕਿ ਮੈਨੂੰ ਇਸ ਉੱਤੇ ਸ਼ੱਕ ਹੈ, ਕਿਉਂਕਿ ਇਹ ਜੋ ਰਿਸ਼ੂ ਦਾ ਚਾਚਾ ਜਿੱਦਣ ਦਾ ਰਿਸ਼ੂ ਗਾਇਬ ਹੋਇਆ ਉਦਣ ਦਾ ਸਾਡੇ ਘਰ ਨਹੀਂ ਆਇਆ, ਇਸ ਨੇ ਕੋਈ ਪਤਾ ਨਹੀਂ ਲੈਤਾ ਕਿ ਰਿਸ਼ੂ ਕਿੱਥੇ ਹੈ, ਜਦ ਕਿ ਸਾਰਾ ਪਿੰਡ ਸਾਡੇ ਘਰ ਆਇਆ ਤੇ ਰਿਸ਼ੂ ਬਾਰੇ ਪੁੱਛ ਕੇ ਗਿਆ, ਪਰ ਇਹ ਇੱਕ ਵਾਰ ਵੀ ਘਰ ਨਹੀਂ ਆਇਆ। ਤੇ ਸਾਨੂੰ ਲੋਕਾਂ ਤੋਂ ਇਹ ਗੱਲ ਵੀ ਪਤਾ ਲੱਗਿਆ ਕਿ ਆਖਰੀ ਵਾਰ ਰਿਸ਼ੂ ਨੂੰ ਲੀਲੂ ਤਿਆਗੀ ਦੇ ਨਾਲ ਦੇਖਿਆ ਗਿਆ। ਹੁਣ ਪੁਲਿਸ ਦੇ ਸਾਹਮਣੇ ਨਾਂ ਸੀ ਲੀਲੂ ਤਿਆਗੀ ਤੇ ਪੁਲਿਸ ਹੁਣ ਲੀਲੂ ਤਿਆਗੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਉਸ ਦੀ ਕਾਲ ਡਿਟੇਲ CDR ਕਢਵਾਈ ਜਾਂਦੀ ਹੈ, ਲੋਕੇਸ਼ਨਾਂ ਕਢਵਾਈਆਂ ਜਾਂਦੀਆਂ ਤੇ ਸਖਤੀ ਨਾਲ ਉਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਉਸ ਤੋਂ ਬਾਅਦ 4 ਨਾਮ ਨਿਕਲ ਕੇ ਸਾਹਮਣੇ ਆਉਂਦੇ ਨੇ। ਇਹ ਦੱਸਦਾ ਹੈ ਕਿ ਉੱਤਰ ਪ੍ਰਦੇਸ਼ ਪੁਲਿਸ ਦਾ ਰਿਟਾਇਰ ਥਾਣੇਦਾਰ ਸੁਰਿੰਦਰ ਤਿਆਗੀ, ਉਹਦਾ ਨਾਂ ਲੈਂਦਾ ਹੈ ਤੇ ਇੱਕ ਨਾਂ ਲੈਂਦਾ ਹੈ ਉਸ ਦੇ ਨੌਕਰ ਦਾ ਤੇ ਤੀਜਾ ਨਾਂ ਲੈਂਦਾ ਵਿਕਰਾਂਤ ਜਾਟ ਦਾ, ਜੋ ਕਿ ਬੁਲੰਦ ਸ਼ਹਿਰ ਦਾ ਰਹਿਣ ਵਾਲਾ ਸੀ, ਤੇ ਬੁਲੰਦ ਸ਼ਹਿਰ ਦੇ ਵਿਕਰਾਂਤ ਜਾਟ ਦੇ ਭਾਣਜਾ ਮੁਕੇਸ਼, ਉਸ ਦਾ ਨਾਂ ਇਸ ਸਾਰੇ ਕੇਸ ਦੇ ਵਿੱਚ ਆਉਂਦਾ ਹੈ। ਹੁਣ ਜਦੋਂ ਪੁਲਿਸ ਲੀਲੂ ਤਿਆਗੀ ਤੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਇਹ ਦੱਸਦੇ ਨੇ ਕਿ ਹਾਂ, ਅਸੀਂ ਹੀ ਰਿਸ਼ੂ ਨੂੰ ਮਾਰਿਆ, ਕਿਉਂਕਿ ਰਿਸ਼ੂ ਪੜ੍ਹਿਆ ਲਿਖਿਆ ਸੀ, ਲੀਲੂ ਦਾ ਭਤੀਜਾ ਸੀ। ਲੀਲੂ ਨੇ ਇੱਕ ਦਿਨ ਰਿਸ਼ੂ ਨੂੰ ਕਿਹਾ ਕਿ ਤੂੰ ਨੌਕਰੀ ਦੀ ਤਲਾਸ਼ ਵਿੱਚ ਆ, ਆਪਣੇ ਹਾਈਵੇ ਦੇ ਉੱਤੇ ਇੱਕ ਗੱਡੀ ਖੜ੍ਹੀ ਆ i20, ਉਸ ਵਿੱਚ ਜੋ ਬੰਦੇ ਬੈਠੇ ਨੇ ਉਹ ਤੈਨੂੰ ਨੌਕਰੀ ਦਵਾ ਸਕਦੇ ਆ, ਤੂੰ ਉਹਨਾਂ ਕੋਲ ਜਾ। ਹੁਣ ਜਦੋਂ ਰਿਸ਼ੂ ਇਹਨਾਂ ਚਾਰਾਂ ਪੰਜਾਂ ਕੋਲ ਜਾਂਦਾ ਜੋ ਇਹ ਗੱਡੀ ਦੇ ਵਿੱਚ ਬੈਠੇ ਹੁੰਦੇ ਨੇ, ਸੁਰਿੰਦਰ, ਉਸ ਦਾ ਨੌਕਰ, ਵਿਕਰਾਂਤ ਤੇ ਮੁਕੇਸ਼, ਇਹ ਉਸ i20 ਗੱਡੀ ਦੇ ਵਿੱਚ ਬੈਠੇ ਹੁੰਦੇ ਨੇ। ਜਦੋਂ ਰਿਸ਼ੂ ਉਹਨਾਂ ਕੋਲ ਜਾਂਦਾ ਤਾਂ ਇਹ ਉਸ ਨੂੰ ਗੱਡੀ ਦੇ ਵਿੱਚ ਸੁੱਟ ਲੈਂਦੇ ਨੇ। ਉਸ ਤੋਂ ਬਾਅਦ ਇਸ ਨੂੰ ਬੁਲੰਦ ਸ਼ਹਿਰ ਲਿਜਾ ਕੇ ਇਸ ਦਾ ਗਲ ਘੁੱਟ ਕੇ ਕਤਲ ਕਰ ਦਿੰਦੇ ਨੇ ਤੇ ਗੰਗ ਨਹਿਰ ਦੇ ਵਿੱਚ ਇਸ ਦੀ ਲਾਸ਼ ਨੂੰ ਸੁੱਟ ਦਿੰਦੇ ਨੇ। ਉਹ ਗੱਲ ਨੂੰ ਹੁਣ 44 ਦਿਨ ਹੋ ਗਏ ਸੀ ਤੇ ਉਸ ਤੋਂ ਬਾਅਦ ਗੰਗ ਨਹਿਰ ਦੇ ਵਿੱਚ ਰਿਸ਼ੂ ਦੀ ਲਾਸ਼ ਨੂੰ ਤਲਾਸ਼ ਕੀਤਾ ਜਾਂਦਾ ਹੈ, ਪਰ ਰਿਸ਼ੂ ਦੀ ਲਾਸ਼ ਨਹੀਂ ਮਿਲਦੀ ਕਿਉਂਕਿ ਸਮਾਂ ਬਹੁਤ ਜ਼ਿਆਦਾ ਹੋ ਗਿਆ ਸੀ। ਇਹ ਜੋ ਕੇਸ ਸੀ ਇਸ ਨੂੰ ਗਾਜ਼ੀਆਬਾਦ ਦੇ ਪੁਲਿਸ ਮੁਖੀ ਈ ਰਾਜਾ ਤੇ ਮੁਰਾਦਨਗਰ ਦੇ SHO Satish Kumar ਦੇਖ ਰਹੇ ਸੀ। ਪਰ ਹੁਣ ਪੁਲਿਸ ਦੇ ਅੱਗੇ ਵੱਡਾ ਸਵਾਲ ਇਹ ਸੀ ਕਿ ਆਖਰ ਇਹਨਾਂ ਨੇ ਰਿਸ਼ੂ ਤਿਆਗੀ ਦਾ ਕਤਲ ਕਿਉਂ ਕੀਤਾ? ਤੇ ਜਦੋਂ ਕਿਉਂ ਦੀ ਗੱਲ ਆਉਂਦੀ ਹੈ ਤੇ ਲੀਲੂ ਤਿਆਗੀ ਤੋਂ ਕਾਰਨ ਪੁੱਛਿਆ ਜਾਂਦਾ, ਜੋ ਕਾਰਨ ਦੱਸਦਾ ਹੈ ਉਸ ਨੂੰ ਸੁਣ ਕੇ ਤਾਂ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਨੇ। ਜੋ ਜੋ ਇਹ ਕਹਾਣੀ ਸੁਣਦਾ ਹੈ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ ਕਿ ਇੱਕ ਬੰਦਾ ਐਦਾਂ ਕਿਵੇਂ ਕਰ ਸਕਦਾ ਹੈ। ਇਹ ਦੱਸਦਾ ਹੈ ਕਿ ਬਸੰਤਪੁਰ ਸੈਤਲੀ ਵਿੱਚ ਮੇਰਾ ਪਿਤਾ ਤੇ ਅਸੀਂ ਤਿੰਨ ਭਰਾ ਰਹਿੰਦੇ ਸੀ। ਵੱਡਾ ਭਰਾ ਸੁਧੀਰ ਤਿਆਗੀ ਤੇ ਵਿਚਾਲੜਾ ਭਰਾ ਬਰਜੇਸ਼ ਤਿਆਗੀ, ਸਭ ਤੋਂ ਛੋਟਾ ਭਰਾ ਇਹ ਲੀਲੂ ਤਿਆਗੀ। ਇਹਨਾਂ ਦੀ ਨੈਸ਼ਨਲ ਹਾਈਵੇ ਤੇ 15 ਵਿੱਘੇ ਜ਼ਮੀਨ ਲੱਗਦੀ ਹੈ। ਜੋ ਇਹ ਨੀਲੂ ਤਿਆਗੀ ਸੀ, ਇਸ ਦੇ ਦਿਮਾਗ ਦੇ ਵਿੱਚ ਹਰ ਵਕਤ ਇਹ ਚੱਲ ਰਿਹਾ ਸੀ ਕਿ ਜੋ ਇਹ 15 ਵਿੱਘੇ ਜ਼ਮੀਨ ਹੈ ਇਹ ਕਰੋੜਾਂ ਦੀ ਹੈ, ਕਿਉਂਕਿ ਇੱਥੇ ਡਿਵੈਲਪਮੈਂਟ ਬਹੁਤ ਤੇਜ਼ੀ ਨਾਲ ਹੋ ਰਹੀ ਸੀ। ਇਹ ਸੋਚ ਰਿਹਾ ਸੀ ਕਿ ਜੋ ਇਹ ਜ਼ਮੀਨ ਹੈ ਉਸ ਦੀਆਂ ਵੰਡੀਆਂ ਨਾ ਪੈਣ, ਇਹ ਸਾਰੀ ਜ਼ਮੀਨ ਸਿਰਫ ਮੈਨੂੰ ਮਿਲ ਜਾਵੇ। ਹੁਣ ਜੋ ਇਸ ਦਾ ਵੱਡਾ ਭਰਾ ਸੀ ਸੁਧੀਰ ਤਿਆਗੀ, ਸੁਧੀਰ ਤਿਆਗੀ ਦੀ ਪਤਨੀ ਦਾ ਨਾਂ ਅਨੀਤਾ ਤਿਆਗੀ ਹੁੰਦਾ ਹੈ ਤੇ ਉਸ ਦੀਆਂ ਦੋ ਬੇਟੀਆਂ ਹੁੰਦੀਆਂ, ਇੱਕ ਦਾ ਨਾਂ ਪਾਰੁਲ ਤੇ ਦੂਸਰੀ ਦਾ ਨਾਂ ਪਾਇਲ ਹੁੰਦਾ ਹੈ। ਗੱਲ ਹੈ 2000 ਸੰਨ ਦੀ।
ਇਹ ਲੀਲੂ ਤਿਆਗੀ ਸੁਧੀਰ ਤਿਆਗੀ ਜਾਣੀ ਆਪਣੇ ਵੱਡੇ ਭਰਾ ਨੂੰ 1 ਲੱਖ ਰੁਪਈਆ ਦੇ ਕੇ ਮੇਰਠ ਦੇ ਸੁਭਾਸ਼ ਤੋਂ ਗੋਲੀ ਮਰਵਾ ਕੇ ਉਸ ਦਾ ਕਤਲ ਕਰਵਾ ਦਿੰਦਾ ਤੇ ਉਸ ਦੀ ਲਾਸ਼ ਨੂੰ ਇਹ ਸੁਭਾਸ਼ ਚੱਕ ਕੇ ਗੰਗ ਨਹਿਰ ਦੇ ਵਿੱਚ ਸੁੱਟ ਦਿੰਦਾ। ਹੁਣ ਜਦੋਂ ਸੁਧੀਰ ਘਰ ਨਹੀਂ ਆਉਂਦਾ, ਕਿਸੇ ਨੂੰ ਪਤਾ ਨਹੀਂ ਹੁੰਦਾ ਕਿ ਸੁਧੀਰ ਤਿਆਗੀ ਦੇ ਨਾਲ ਕੀ ਹੋਇਆ, ਤਾਂ ਸਾਰੇ ਕਿਤੇ ਉਸ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਸੁਧੀਰ ਦਾ ਕੋਈ ਵੀ ਪਤਾ ਨਹੀਂ ਲੱਗਦਾ ਕਿਉਂਕਿ ਉਸ ਦੀ ਤਾਂ ਹੱਤਿਆ ਕਰ ਦਿੱਤੀ ਗਈ ਸੀ। ਜਦੋਂ ਘਰਦਿਆਂ ਨੇ ਸੋਚਿਆ ਕਿ ਪੁਲਿਸ ਦੇ ਵਿੱਚ ਕੰਪਲੇਂਟ ਦਿੱਤੀ ਜਾਵੇ, ਤਾਂ ਇਹ ਜੋ ਲੀਲੂ ਤਿਆਗੀ ਸੀ, ਇਹ ਘਰਦਿਆਂ ਨੂੰ ਕਹਿੰਦਾ ਕਿ ਆਪਾਂ ਪੁਲਿਸ ਦੇ ਚੱਕਰ ਵਿੱਚ ਨਾ ਪਵੋ, ਉਹ ਆਪਣੇ ਤੋਂ ਹੀ ਪੁੱਛਗਿੱਛ ਕਰੀ ਜਾਊ, ਇਸ ਲਈ ਆਪਾਂ ਨੂੰ ਕੰਪਲੇਂਟ ਕਰਵਾਉਣ ਦੀ ਲੋੜ ਨਹੀਂ, ਆਪਣੇ ਆਪ ਵੱਡਾ ਭਰਾ ਵਾਪਸ ਆ ਜਾਵੇਗਾ। ਤਾਂ ਇਸ ਗੱਲ ਨੂੰ ਇੱਥੇ ਹੀ ਦੱਬ ਦਿੱਤਾ ਜਾਂਦਾ ਹੈ। ਹੁਣ ਇੱਕ ਸਾਲ ਲੰਘ ਜਾਂਦਾ ਹੈ, 2001 ਆ ਜਾਂਦਾ ਹੈ। ਇੱਧਰ ਸੁਧੀਰ ਤਿਆਗੀ ਦੀ ਵਿਧਵਾ ਪਤਨੀ ਅਨੀਤਾ ਤੇ ਉਸ ਦੀਆਂ ਦੋ ਬੇਟੀਆਂ ਪਾਰੁਲ ਤੇ ਪਾਇਲ ਘਰ ਵਿੱਚ ਬੈਠੀਆਂ ਸੀ। ਪਰ ਹੁਣ ਜੋ ਲੋਕ ਸੀ ਤੇ ਰਿਸ਼ਤੇਦਾਰ ਸੀ, ਉਹ ਕਹਿਣ ਲੱਗ ਗਏ ਕਿ ਕਿਉਂ ਨਾ ਅਨੀਤਾ ਦਾ ਵਿਆਹ ਲੀਲੂ ਦੇ ਨਾਲ ਕਰ ਦਿੱਤਾ ਜਾਵੇ, ਕਿਉਂਕਿ ਲੀਲੂ ਕੁਆਰਾ ਸੀ। ਲੀਲੂ ਤਿਆਗੀ ਵੀ ਇਹੀ ਚਾਹੁੰਦਾ ਸੀ ਕਿ ਅਨੀਤਾ ਦਾ ਵਿਆਹ ਮੇਰੇ ਨਾਲ ਹੋ ਜਾਵੇ ਤਾਂ ਜੋ ਇਹ ਜਾਇਦਾਦ ਆ ਇਸ ਦੀਆਂ ਵੰਡੀਆਂ ਨਾ ਪੈਣ। ਇਹ 10 ਵਿੱਘੇ, ਕਿਉਂਕਿ 5 ਵਿੱਘੇ ਸੁਧੀਰ ਤਿਆਗੀ ਦੇ ਤੇ 5 ਵਿੱਘੇ ਲੀਲੂ ਦੇ, ਜੋ ਇਸ ਦੀ ਵੰਡ ਦੇ ਵਿੱਚ ਆਉਂਦੇ ਸੀ। ਹੁਣ 10 ਵਿੱਘੇ ਇਸ ਦੇ ਕੋਲ ਆ ਗਏ ਸੀ। ਇਹ ਚਾਹੁੰਦਾ ਸੀ ਕਿ ਮੇਰਾ ਵਿਆਹ ਅਨੀਤਾ ਨਾਲ ਹੀ ਹੋ ਜਾਏ। ਇਸ ਦਾ ਵਿਆਹ ਇਸ ਦੀ ਭਾਬੀ ਨਾਲ ਕਰ ਦਿੱਤਾ ਗਿਆ ਤੇ ਹੁਣ ਉਹ ਇਸ ਦੀ ਪਤਨੀ ਬਣ ਗਈ। 2002 ਆ ਜਾਂਦਾ ਹੈ ਤੇ ਇਸ ਦੇ ਘਰ ਇੱਕ ਮੁੰਡੇ ਦਾ ਜਨਮ ਹੁੰਦਾ ਹੈ। 2002 ਦੇ ਵਿੱਚ ਜਦੋਂ ਲੀਲੂ ਦੇ ਘਰ ਇੱਕ ਮੁੰਡੇ ਦਾ ਜਨਮ ਹੁੰਦਾ ਜਿਸ ਦਾ ਨਾਮ ਵਿਭੋਰ ਸੈਂਕੀ ਸੀ, ਤਾਂ ਲੀਲੂ ਬੜਾ ਖੁਸ਼ ਹੁੰਦਾ ਹੈ ਕਿ ਮੇਰਾ ਉੱਤਰਾਧਿਕਾਰੀ ਆ ਗਿਆ ਤੇ ਜੋ ਜ਼ਮੀਨ ਹੈ, ਜੋ ਜਾਇਦਾਦ ਆ, ਉਹ ਉਸ ਦਾ ਵਾਰਸ ਆ ਗਿਆ। ਇਸ ਨੂੰ ਮੈਂ ਸਾਰੇ 15 ਦੇ 15 ਵਿੱਘੇ ਇਸ ਦੇ ਨਾਂ ਕਰਵਾਵਾਂਗਾ ਤੇ ਜੋ ਇਸ ਦੀ ਜ਼ਿੰਦਗੀ ਵਧੀਆ ਚੱਲ ਸਕੇ। ਹੁਣ 2006 ਆ ਜਾਂਦਾ ਹੈ, ਵਧੀਆ ਜ਼ਿੰਦਗੀ ਚੱਲ ਰਹੀ ਸੀ, ਸਭ ਕੁਝ ਵਧੀਆ ਸੀ, ਪਰ ਲੀਲੂ ਨੂੰ ਲੱਗ ਰਿਹਾ ਸੀ ਕਿ ਵੱਡੀਆਂ ਹੋ ਕੇ ਜੋ ਇਸ ਦੇ ਭਰਾ ਦੀਆਂ, ਸੁਧੀਰ ਤਿਆਗੀ ਦੀਆਂ ਕੁੜੀਆਂ ਹੁੰਦੀਆਂ ਪਾਰੁਲ ਤੇ ਪਾਇਲ, ਉਹ ਆਪਣਾ ਹਿੱਸਾ ਨਾ ਮੰਗ ਲੈਣ। ਇਸ ਲਈ ਇਸ ਦੇ ਸ਼ੈਤਾਨੀ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਕਿਉਂ ਨਾ ਇਹਨਾਂ ਦੀ ਹੱਤਿਆ ਕਰ ਦਿੱਤੀ ਜਾਵੇ। 2006 ਦੇ ਵਿੱਚ ਇੱਕ ਦਿਨ ਜਦੋਂ ਅਨੀਤਾ ਸ਼ੈਂਕੀ ਨੂੰ ਲੈ ਕੇ ਪੇਕੇ ਗਈ ਹੋਈ ਸੀ, ਤਾਂ ਪਿੱਛੋਂ ਲੀਲੂ ਤਿਆਗੀ ਉਸ ਦੀ ਵੱਡੀ ਕੁੜੀ ਪਾਰੁਲ ਨੂੰ ਖਾਣੇ ਦੇ ਵਿੱਚ ਜ਼ਹਿਰ ਦੇ ਦਿੰਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਤੇ ਇਹ ਬਾਹਰ ਨਿਕਲ ਕੇ ਰੌਲਾ ਪਾ ਦਿੰਦਾ ਕਿ ਪਾਰੁਲ ਨੂੰ ਸੱਪ ਨੇ ਡੱਸ ਲਿਆ। ਸਾਰੇ ਪਿੰਡ ਦੇ ਵਿੱਚ ਅਫਵਾਹ ਫੈਲ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਆਪਣੀ ਪਤਨੀ ਅਨੀਤਾ ਨੂੰ ਵੀ ਬੁਲਾਉਂਦਾ ਕਿ ਪਾਰੁਲ ਨੂੰ ਸੱਪ ਨੇ ਡੱਸ ਲਿਆ, ਤੂੰ ਜਲਦੀ ਆ। ਤੇ ਇਹ ਬੰਦਾ ਪਾਰੁਲ ਦਾ ਬੜੀ ਹਫੜਾ ਦਫੜੀ ਦੇ ਵਿੱਚ ਸੰਸਕਾਰ ਕਰ ਦਿੰਦਾ ਹੈ। ਕਿਸੇ ਨੂੰ ਵੀ ਕੰਨੋਂ ਕੰਨ ਖਬਰ ਨਹੀਂ ਹੁੰਦੀ ਕਿ ਆਖਰ ਜੋ ਪਾਰੁਲ ਸੀ ਉਸ ਦੀ ਮੌਤ ਕਿਵੇਂ ਹੋਈ ਹੈ। ਹੁਣ ਸਮਾਂ ਲੰਘਦਾ ਹੈ, ਸਭ ਬੜਾ ਅੱਛਾ ਚੱਲ ਰਿਹਾ ਹੁੰਦਾ, ਪਰ ਇਸ ਦਾ ਅਗਲਾ ਸ਼ਿਕਾਰ ਸੀ ਪਾਇਲ, ਕਿਉਂਕਿ ਉਹ ਵੀ ਕੱਲ੍ਹ ਨੂੰ ਵੱਡੀ ਹੋ ਕੇ ਹਿੱਸਾ ਮੰਗ ਸਕਦੀ ਸੀ। ਇਸ ਦੇ ਦਿਮਾਗ ਵਿੱਚ ਇਹ ਚੱਲ ਰਿਹਾ ਸੀ। ਤਾਂ ਇਸ ਨੇ 2009 ਦੇ ਵਿੱਚ ਜਦੋਂ ਅਨੀਤਾ ਸ਼ੈਂਕੀ ਦੇ ਨਾਲ ਪੇਕੇ ਗਈ ਹੋਈ ਸੀ, ਤਾਂ ਇਹ ਪਾਇਲ ਨੂੰ ਆਪਣੇ ਨਾਲ ਗੰਗ ਨਹਿਰ ਵੱਲ ਲੈ ਜਾਂਦਾ ਹੈ ਤੇ ਉੱਥੇ ਲਿਜਾ ਕੇ ਉਸ ਦਾ ਗਲ ਘੁੱਟ ਕੇ ਗੰਗ ਨਹਿਰ ਦੇ ਵਿੱਚ ਸੁੱਟ ਦਿੰਦਾ ਹੈ ਤੇ ਡਰਾਮੇ ਕਰਨ ਲੱਗਦਾ ਕਿ ਪਾਇਲ ਦਾ ਪਤਾ ਨਹੀਂ ਕਿੱਧਰ ਚਲੀ ਗਈ, ਕਿੱਥੇ ਗਾਇਬ ਹੋ ਗਈ। ਸਾਰੇ ਪਿੰਡ ਦੇ ਵਿੱਚ ਇਹ ਅਫਵਾਹ ਉੱਡ ਜਾਂਦੀ ਹੈ। ਉਸ ਦੀ ਕਿਸੇ ਥਾਣੇ ਦਰਬਾਰੇ ਇਤਲਾਹ ਨਹੀਂ ਕੀਤੀ ਜਾਂਦੀ, ਗੁੰਮਸ਼ੁਦਗੀ ਦੀ ਰਿਪੋਰਟ ਨਹੀਂ ਲਿਖਾਈ ਜਾਂਦੀ ਤੇ ਉਹ ਗੱਲ ਵੀ ਦਬ ਕੇ ਰਹਿ ਜਾਂਦੀ ਹੈ। ਪਰ ਹੁਣ ਇਸ ਦਾ ਅਗਲਾ ਸ਼ਿਕਾਰ 10 ਵਿੱਘੇ ਇਸ ਦੇ ਕੋਲ ਆ ਗਏ ਸੀ, ਪਰ ਇਹ ਚਾਹੁੰਦਾ ਸੀ ਕਿ 15 ਦੇ 15 ਵਿੱਘਿਆਂ ਦਾ ਮੈਂ ਮਾਲਕ ਹੋਵਾਂ, ਕੱਲ੍ਹ ਨੂੰ ਮੇਰਾ ਬੇਟਾ ਸ਼ੈਂਕੀ ਹੀ ਇਹ ਸਾਰੀ ਜ਼ਮੀਨ ਦਾ ਮਾਲਕ ਹੋਵੇ, ਤਾਂ ਜੋ ਉਸ ਦੀ ਜ਼ਿੰਦਗੀ ਬੜੀ ਅੱਛੀ ਚੱਲ ਸਕੇ, ਉਸ ਨੂੰ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ, ਪੈਸੇ ਦੀ ਘਾਟ ਨਾ ਹੋਵੇ। ਇਸ ਲਈ ਹੁਣ ਜੋ ਇਸ ਦਾ ਵੱਡਾ ਭਰਾ ਸੀ, ਵਿਚਾਲੜਲਾ ਭਰਾ ਬਰਜੇਸ਼ ਤਿਆਗੀ, ਉਸ ਦਾ ਪਰਿਵਾਰ ਸੀ, ਉਸ ਦੀ ਪਤਨੀ ਰਜਨੀ ਤੇ ਉਸ ਦਾ ਬੇਟਾ ਰਿਸ਼ੂ ਤਿਆਗੀ ਤੇ ਨਿਸ਼ੂ ਤਿਆਗੀ, ਦੋ ਉਸ ਦੇ ਬੇਟੇ ਸਨ। ਲੀਲੂ ਤਿਆਗੀ ਦੀ ਅੱਖ ਹੁਣ ਬਰਜੇਸ਼ ਦੇ ਦੋਨਾਂ ਮੁੰਡਿਆਂ ਤੇ ਸੀ ਕਿ ਇਹਨਾਂ ਨੂੰ ਮਾਰਿਆ ਜਾਵੇ। 2013 ਆ ਜਾਂਦਾ ਹੈ। 2013 ਦੇ ਵਿੱਚ ਇਹ ਬਰਜੇਸ਼ ਦੇ ਬੇਟੇ ਨਿਸ਼ੂ ਤਿਆਗੀ ਨੂੰ ਜੰਗਲ ਵੱਲ ਲੈ ਜਾਂਦਾ ਹੈ ਤੇ ਉੱਥੇ ਲਿਜਾ ਕੇ ਉਸ ਦਾ ਗਲ ਘੁੱਟ ਦਿੰਦਾ। ਗਲ ਘੁੱਟਣ ਤੋਂ ਬਾਅਦ ਜਦੋਂ ਉਸ ਦੀ ਮੌਤ ਹੋ ਜਾਂਦੀ ਹੈ ਤਾਂ ਇਹ ਉਸ ਦੀ ਲਾਸ਼ ਨੂੰ ਵੀ ਚੱਕ ਕੇ ਗੰਗ ਨਹਿਰ ਦੇ ਵਿੱਚ ਸੁੱਟ ਦਿੰਦਾ। ਇਸ ਗੱਲ ਦਾ ਵੀ ਕਿਸੇ ਨੂੰ ਕੰਨੋਂ ਕੰਨ ਨਹੀਂ ਪਤਾ ਲੱਗਦਾ। ਲੋਕ ਇਹੀ ਸੋਚਦੇ ਆ ਕਿ ਨਿਸ਼ੂ ਕਿਤੇ ਗਾਇਬ ਹੋ ਗਿਆ, ਕਿਤੇ ਬਾਹਰ ਚਲਿਆ ਗਿਆ, ਪਰ ਅਸਲ ਵਿੱਚ ਇਸ ਲੀਲੂ ਤਿਆਗੀ ਨੇ ਹੀ ਉਸ ਦਾ ਕਤਲ ਕੀਤਾ ਸੀ। ਹੁਣ ਤੱਕ ਇਸ ਬੰਦੇ ਨੇ ਜ਼ਮੀਨ ਦੇ ਲਾਲਚ ਦੇ ਵਿੱਚ 4 ਕਤਲ ਕਰ ਦਿੱਤੇ ਸੀ ਤੇ ਇਸ ਦਾ ਅਗਲਾ ਸ਼ਿਕਾਰ ਸੀ ਰਿਸ਼ੂ।
ਕਿਉਂਕਿ ਹੁਣ ਇਸ ਨੂੰ ਲੱਗ ਰਿਹਾ ਸੀ ਕਿ ਜੇ ਰਿਸ਼ੂ ਨੂੰ ਵੀ ਮਾਰ ਦਿੱਤਾ ਜਾਵੇ ਤਾਂ ਕੋਈ ਵੀ ਇਸ ਜ਼ਮੀਨ ਦਾ ਉੱਤਰਾਧਿਕਾਰੀ ਨਹੀਂ ਰਹੂਗਾ, ਸਿਰਫ ਮੇਰਾ ਬੇਟਾ ਵਿਭੋਰ ਹੀ ਇਹ ਸਾਰੀ ਜਾਇਦਾਦ ਦਾ ਮਾਲਕ ਹੋਊਗਾ। ਹੁਣ ਇਸ ਦਾ ਅਗਲਾ ਸ਼ਿਕਾਰ ਸੀ ਰਿਸ਼ੂ ਤਿਆਗੀ ਤੇ ਇਹ ਉਸ ਦੇ ਕਤਲ ਦੀ ਸੁਪਾਰੀ ਦਿੰਦਾ 3.5 ਲੱਖ ਰੁਪਈਆ ਉੱਤਰ ਪ੍ਰਦੇਸ਼ ਪੁਲਿਸ ਵਿੱਚੋਂ ਰਿਟਾਇਰ ਥਾਣੇਦਾਰ ਸੁਰਿੰਦਰ ਤਿਆਗੀ ਨੂੰ। ਉਹ ਆਪਣੇ ਨੌਕਰ ਦੇ ਨਾਲ ਗੱਲ ਕਰਦਾ ਹੈ। ਨੌਕਰ ਇੱਕ ਹੋਰ ਬੰਦਾ ਜੋ ਕਿ ਬੁਲੰਦ ਸ਼ਹਿਰ ਦਾ ਰਹਿਣ ਵਾਲਾ ਸੀ, ਵਿਕਰਾਂਤ ਜਾਟ, ਉਸ ਨਾਲ ਗੱਲ ਕਰਦਾ ਹੈ। ਉਸ ਨੂੰ ਵੀ ਇਸ ਸਾਰੇ ਕਤਲਕਾਂਡ ਵਿੱਚ ਸ਼ਾਮਲ ਕੀਤਾ ਜਾਂਦਾ ਤੇ ਉਹ ਆਪਣੇ ਭਾਣਜੇ ਮੁਕੇਸ਼ ਨੂੰ ਵੀ ਇਸ ਕਤਲ ਦੇ ਵਿੱਚ ਇਨਵੋਲਵ ਕਰਦਾ ਹੈ। ਤੇ 8 ਅਗਸਤ 2021 ਨੂੰ ਇਹ ਜੋ ਰਿਸ਼ੂ ਹੁੰਦਾ, ਉਸ ਨੂੰ ਨੈਸ਼ਨਲ ਹਾਈਵੇ ਤੋਂ ਆਪਣੀ i20 ਗੱਡੀ ਦੇ ਵਿੱਚ ਸੁੱਟ ਲੈਂਦੇ ਨੇ ਤੇ ਉਸ ਤੋਂ ਬਾਅਦ ਬੁਲੰਦ ਸ਼ਹਿਰ ਦੇ ਥਾਣਾ ਪਿਹਾਸੂ ਦੇ ਅਧੀਨ ਪੈਂਦੇ ਇਲਾਕੇ ਵਿੱਚ ਜਾ ਕੇ ਰਿਸ਼ੂ ਦਾ ਗਲ ਦੱਬ ਕੇ ਉਸ ਦੀ ਹੱਤਿਆ ਕਰ ਦਿੰਦੇ ਨੇ ਤੇ ਉਸ ਦੀ ਲਾਸ਼ ਨੂੰ ਗੰਗ ਨਹਿਰ ਦੇ ਵਿੱਚ ਸੁੱਟ ਦਿੰਦੇ ਨੇ। ਪਰ ਜਦੋਂ ਰਿਸ਼ੂ ਦੀ ਮਾਂ ਰਜਨੀ ਇਸ ਮੁੱਦੇ ਨੂੰ ਉਠਾਉਂਦੀ ਹੈ ਤੇ ਸਿੱਧਾ ਜੋ ਇਲਜ਼ਾਮ ਹੁੰਦਾ ਉਹ ਰਿਸ਼ੂ ਦੇ ਚਾਚੇ ਲੀਲੂ ਤਿਆਗੀ ਤੇ ਲਾਉਂਦੀ ਹੈ ਤੇ ਇਹਨਾਂ ਦੀਆਂ ਕਾਲ ਡਿਟੇਲਾਂ ਕਢਵਾਈਆਂ ਜਾਂਦੀਆਂ, ਲੋਕੇਸ਼ਨਾਂ ਕਢਵਾਈਆਂ ਜਾਂਦੀਆਂ ਤੇ ਆਟੋ ਕਾਲ ਚੈੱਕ ਕੀਤੀ ਜਾਂਦੀ ਹੈ ਤਾਂ ਸਾਰੀਆਂ ਕੜੀਆਂ ਮਿਲ ਜਾਂਦੀਆਂ। ਕੜੀਆਂ ਮਿਲਣ ਤੋਂ ਬਾਅਦ ਜਦੋਂ ਫਿਰ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਆਪਣਾ ਜੁਰਮ ਕਬੂਲ ਕਰ ਲੈਂਦੇ ਨੇ। ਲੀਲੂ ਤਿਆਗੀ ਨੇ ਕਤਲ ਕੀਤੇ ਆਪਣੇ ਬੇਟੇ ਵਿਭੋਰ ਸੈਂਕੀ ਲਈ ਕਿ ਉਹ ਜ਼ਿੰਦਗੀ ਦੇ ਵਿੱਚ ਸੌਖਾ ਰਹੇਗਾ, ਉਸ ਨੂੰ ਪੈਸੇ ਦੀ ਕਮੀ ਨਹੀਂ ਆਵੇਗੀ, ਉਸ ਦੀ ਜ਼ਿੰਦਗੀ ਬੜੀ ਵਧੀਆ ਹੋਵੇਗੀ। ਜਿਵੇਂ ਮੈਂ ਤੁਹਾਨੂੰ ਸ਼ੁਰੂ ਦੇ ਵਿੱਚ ਕਿਹਾ ਕਿ ਪੈਸਾ ਉਹੀ ਕੰਮ ਆਵੇਗਾ ਤੁਹਾਡੀ ਔਲਾਦ ਦੇ ਵੀ ਤੇ ਤੁਹਾਡੇ ਵੀ, ਜੋ ਇਮਾਨਦਾਰੀ ਨਾਲ ਸਹੀ ਢੰਗ ਨਾਲ ਕਮਾਇਆ ਹੋਊਗਾ। ਗਲਤ ਢੰਗ ਨਾਲ ਗਲਤ ਰਸਤੇ ਪੈ ਕੇ ਜੋ ਵੀ ਰੁਪਈਆ ਕਮਾਇਆ ਜਾਂਦਾ ਉਹ ਕਦੇ ਵੀ ਤੁਹਾਨੂੰ ਸੁੱਖ ਨਹੀਂ ਦੇ ਸਕਦਾ। ਇੱਥੇ ਵੀ ਐਂ ਹੋਇਆ, 5 ਕਤਲ ਕੀਤੇ, 10 ਵਿੱਘੇ ਇਸ ਨੇ ਹਥਿਆ ਲਿੱਤੇ ਸੀ, 5 ਵਿੱਘਿਆਂ ਲਈ 2 ਕਤਲ ਹੋਰ ਕਰ ਦਿੱਤੇ ਸੀ। ਪਰ ਜੋ ਇਸ ਦਾ ਬੇਟਾ ਸ਼ੈਂਕੀ ਸੀ ਉਹ ਇੱਕ ਅਯਾਸ਼ ਨਿਕਲਿਆ। ਉਸ ਨੇ ਕੀਨੀਆ ਤੋਂ ਆਈ ਕੁੜੀ ਦੇ ਨਾਲ ਲੁੱਟ ਖੋਹ ਕੀਤੀ ਤੇ ਉਹ ਪੁਲਿਸ ਨੇ ਜੇਲ੍ਹ ਦੇ ਅੰਦਰ ਧੱਕ ਦਿੱਤਾ। ਸੋ ਇਹ ਜੋ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ, ਕਿੱਦਾਂ ਕਿੱਦਾਂ ਦੇ ਕ੍ਰਾਈਮ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਿਹਾ। ਕਿਵੇਂ ਇੱਕ ਬੰਦੇ ਨੇ ਆਪਣੇ ਮੁੰਡੇ ਦੀ ਖਾਤਰ, ਜ਼ਮੀਨ ਦੀ ਖਾਤਰ ਆਪਣਿਆਂ ਦੇ ਹੀ 5 ਕਤਲ ਕਰ ਦਿੱਤੇ ਤੇ ਆਖਰ ਉਸ ਨੂੰ ਜੇਲ੍ਹ ਦੇਖਣੀ ਪਈ। ਸਾਰੀ ਉਮਰ ਉਹ ਜੇਲ੍ਹ ਵਿੱਚੋਂ ਨਹੀਂ ਨਿਕਲ ਸਕਦਾ। ਹੋ ਸਕਦਾ ਕਿ ਉਸ ਨੂੰ ਫਾਂਸੀ ਦੀ ਸਜ਼ਾ ਵੀ ਦੇ ਦਿੱਤੀ ਜਾਵੇ। ਜਿਵੇਂ ਕਹਿੰਦੇ ਆ ਕਿ ਸਹੀ ਰਸਤੇ, ਸਹੀ ਢੰਗ ਹੀ ਹਮੇਸ਼ਾ ਜ਼ਿੰਦਗੀ ਨੂੰ ਸਕੂਨ ਦਿੰਦਾ ਹੈ। ਜਦੋਂ ਤੁਸੀਂ ਕਿਸੇ ਗਲਤ ਰਸਤੇ ਪੈ ਜਾਂਦੇ ਹੋ, ਕਿਸੇ ਗਲਤ ਢੰਗ ਨਾਲ ਅਮੀਰ ਹੋਣ ਦਾ, ਪੈਸਾ ਇਕੱਠਾ ਕਰਨ ਦਾ ਤਰੀਕਾ ਅਪਣਾਉਂਦੇ ਹੋ, ਤਾਂ ਫਿਰ ਤੁਸੀਂ ਜ਼ਿੰਦਗੀ ਦੇ ਵਿੱਚ ਕਦੇ ਵੀ ਸੁੱਖ ਨਹੀਂ ਪਾ ਸਕਦੇ, ਨਾ ਤੁਸੀਂ ਪਾਵੋ ਨਾ ਤੁਹਾਡੀ ਔਲਾਦ ਪਾਵੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।